ਵਿਕਰਮ ਜੀ ਤੁਸੀਂ ਕੀ ਕਰਦੇ ਹੋ ਇੱਥੇ? ਇਹ ਸਬਜ਼ੀ ਲੈ ਕੇ ਆਣਾ। ਕੀ ਰੇਟ ਵਾਟ ਕੀ ਮੰਡੀ ਦਾ ਕੀ ਭਾਅ ਬਹੁਤ ਬਾਜ਼ਾਰ ਦਾ ਕੀ ਭਾਅ ਵਾ ਕਦੋਂ ਤੋਂ ਫਰਕ ਪਿਆ ਹੋਇਆ ਕਿਉਂ ਪਿਆ? ਮੰਡੀ ਦਾ ਪਹਿਲਾਂ ਦੇ ਬਾਜ਼ਾਰ ਬਹੁਤ ਮੰਦਾ ਸੀ। ਆ ਜਦੋਂ ਹੁਣ ਲੇਬਰ ਸ਼ੁਰੂ ਹੋਈ ਆ ਆਪਣਾ بارش ਸ਼ੁਰੂ ਹੋਈ ਆ ਤੇ ਲੇਬਰ ਉਹਨੇ ਮੰਡੀ ਸਬਜ਼ੀਆਂ ਟੁੱਟਣ ਨੂੰ ਜੀਆਂ ਉਹਦੇ ਕਰਕੇ ਫੁੱਲ ਸਬਜ਼ੀ ਸਾਰੀ ਤਕਰੀਬਨ ਸਾਰੀਆਂ ਮਹਿੰਗੀਆਂ। ਕੀ ਕਿੰਨਾ ਭਾਅ ਸੀ ਕਿੰਨਾ ਹੋ ਗਿਆ? ਪਿੰਡੀ ਜਿਸ ਤਰ੍ਹਾਂ ਪਹਿਲਾਂ ਉਹ ਸਾਰੀ 15-20 ਰੁਪਏ ਵੇਖਦੀ ਹੁੰਦੀ ਸੀ ਹੁਣ ਉਹ 40-45 ਦੀਆਂ ਗੰਢੀਆਂ। ਤੇ ਮਿਰਚੀ ਜਿੱਦਾਂ 10 ਰੁਪਏ 12 ਰੁਪਏ ਵਿਕ ਜਾਂਦੀ ਹੈ ਤੇ ਉਹ ਹੁਣ ਤਕਰੀਬਨ ਅੱਜ 40 ਰੁਪਏ ਵਿਕੀ ਹੈ ਜੇ ਕਿਹਾ ਜਾਵੇ ਤਾਂ ਸਾਰੀ ਕਿ ਸਬਜ਼ੀਆਂ ਦੀ ਡਬਲ ਭਾਅ ਹੋ ਗਿਆ ਆਹ ਪਰ بارش ਕਰਕੇ ਹੀ ਹੈ ਨਾ ਬਾਅਦ ਤੇ ਪਹਿਲਾਂ ਤੇ ਫਿਰ ਸਾਰੇ بارش ਕਰਕੇ ਥੋੜੀ ਮਹਿੰਗੀਆਂ ਕਿਉਂਕਿ ਲੇਬਰ ਨਹੀਂ ਮਿਲਦੀ ਸਬਜ਼ੀ ਟੁੱਟਦੀ ਨਹੀਂ ਜਦੋਂ ਬਸਮ ਹੋ ਗਿਆ ਉਦੋਂ ਫਿਰ ਡਾਊਨ ਹੋ ਜਾਣੀ ਜਦੋਂ ਕਿ ਬਰਸਾਤ ਰਹੇ ਹਾਂ ਸਬਜ਼ੀ ਟੂਨੇ ਪਾਦੀ ਹਾਂ ਉਹ ਨਜ਼ਰ ਦਾ ਕਰੀਏ ਇਹ ਮੰਡੀ ਦੇ ਭਾਅ ਦੀ ਔਰ ਬਾਜ਼ਾਰ ਦੇ ਭਾਅ ਦੀ ਤਰਕ ਕਰੀਏ ਜਿਹੜਾ ਰੇੜੀਆਂ ਦੇ ਸਮਾਨ ਵਾਲਾ ਜਾਂ ਦੁਕਾਨਾਂ ਤੇ ਜਾਂਦਾ ਉਹਦੇ ਚ ਕਿੰਨਾ ਕੰਮ ਕਰਦਾ ਹੈ ਉੱਥੇ ਤਕਰੀਬਨ ਡਬਲ ਹੁੰਦਾ ਹੈ ਇੱਥੇ ਜਿੰਨੇ ਆਪਣਾ ਆਪਣਾ ਭਿੰਡੀ 40 ਖੜੀ ਆ ਮੰਡੀ ਅਸੀਂ ਵੇਚਣੀ ਆ ਹਾਂ ਕੋਈ ਵੀ ਸਬਜ਼ੀ ਆ ਇੱਥੇ ਜਿੰਨੇ ਖੜੀ ਤਕਰੀਬਨ ਡਬਲ ਵੇਚਣੀ ਬਾਜ਼ਾਰ ਦੇ ਵਿੱਚ ਉਹ ਸਬਜ਼ੀ ਨੇ ਕਿਹਦੀ ਕੀਮਤ ਕਿੰਨਾ ਕੁ ਵਧ ਗਿਆ ਸਬਜ਼ੀ ਰੇਟ ਦਾ ਵਧ ਗਿਆ ਵਧ ਗਿਆ ਕੀ ਕਰੇ ਬਰਸਾਤ ਦਾ ਕਰਕੇ ਇੱਕ ਛੋਟਾ ਜਿਹਾ ਸੀਜ਼ਨ ਦਾ ਕਰਕੇ ਤੇ ਸਬਜ਼ੀ ਰੇਟ ਨਹੀਂ ਗਈ ਉਹਦੇ ਕਰਕੇ ਸਬਜ਼ੀ ਦੇ ਕਿੰਨਾ ਟਿਕਾ ਡਬਾ ਗਿਆ ਸਰ ਇਹ ਕੋਈ ਜਨ ਮੌਸਮ ਤੇ ਜਾਉ ਨਹੀਂ ਜਿਹੜੇ ਚ ਮੌਸਮ ਹਿੰਦਾ ਵਕਤ ਸਾਤੋਂ ਅੰਦਰ ਨਹੀਂ ਕਿਤੇ ਮੋਟਾ ਹੋ ਨਹੀਂ ਹਿੰਦੀ ਸਿੰਘ ਜੀ ਕਿੰਨਾ ਫਰਕ ਪਿਆ ਸਬਜੀ ਦੇ ਤੇ ਪਿਓ ਗਿਆ ਬਹੁਤ ਇੱਕਦਮ ਆਲ ਹੀ ਨਹੀਂ ਟੁੱਟਣ ਰਿਹਾ ਦੇ ਮੇਰੇ ਨਾਲ ਮਾਲ ਨਹੀਂ ਦੋੜਦਾ ਇਹਦੇ ਵਿੱਚ ਸਬਜੀ ਕਿੰਨੇ ਕੀ ਕੀ ਭਾਦੀ ਸਾਰਿਆਂ ਦਾ ਰੇਟ 2-2 ਤੇ ਕਿਦਾ ਨਾ 20-20 ਰੁਪਏ ਵਧ ਗਿਆ ਹਾਂ 25 25 ਰੁਪਏ ਰੇਟ ਵਰਗੇ ਲੈਬਰ ਵੀ ਲੈਬਰ ਵਰਗੀ ਉਹ ਤਾਂ ਵਧਣੀ ਹੈ ਮੇਲਦੀ ਨਹੀਂ ਬਈ ਲੈਬਰ ਹਮਾਂ ਕੱਲ ਤੋਂ ਪਹਿਲਾਂ ਸਬਜ਼ੀ ਸਸਤੀ ਹੁੰਦੀ ਸੀ ਬਹੁਤ ਸਸਤੀ ਹੁਣ ਕੀ ਭਾਅ ਹੈ ਹਾਂ ਦੇ ਜੀ ਤੇ ਪੰਜਰ ਕਿੰਨਾ 50 ਰੁਪਏ ਤੇ ਬਤਾਉਂਗੇ ਕਹਿੰਦੇ ਆਪਾਂ ਇਹ ਦਿੱਕਤ ਆਵੇ ਤਾਂ ਪਹਿਲਾਂ ਤੇ ਰੇਟ ਤੇ ਹੁਣ ਰੇਟ ਤੇ ਕਿੰਨਾ ਦਾ ਫਰਕ ਆ 20 22 ਰੁਪਏ ਦਾ ਫਰਕ ਆ ਪਰ ਕਿਲੋ ਦਾ ਪਰ ਕਿਲੋ ਦਾ ਕਰਨ ਕੀ ਜਰਾ ਮਤਲਬ ਗਰੀਬਾਂ ਦਾ ਹਾਂ ਜੀ ਮਾ ਜਲਦੀ ਰੇਕ ਸਬਜ਼ੀਆਂ ਦਵਾ ਦਾ ਕੀ ਮਤਲਬ ਹੋ ਰਿਹਾ ਉਹ ਇੱਕ ਇੱਕ ਦਾ ਨਾਮ ਆ ਰਾਹ ਬੰਦ ਹੋਏ ਨੇ ਉਹ ਤੋਂ ਬਾਅਦ ਦੇਖਦੇ ਪਏ ਨੇ ਰਾਹ ਬੰਦ ਨੇ ਜਗਤਾਰ ਸਿੰਘ ਜੇ ਸਬਜ਼ੀ ਜਲ ਜਿੱਤ ਜਾਵੇ ਤਾਂ ਕਿੰਨੀ ਕੀਮਤੀ ਹੋਗੀ ਕਿੰਨੀ ਕਸਦੀ ਹੋਣੀ ਖਾਣ ਦੀ ਇਹ ਬਹੁਤੀ ਮਹਿੰਗੀ ਨਹੀਂ ਹੋਗੀ ਜੀ ਪੈਦੀ ਪੈਦਾ ਬਾਰ ਬਹੁਤ ਔਖੀ ਹੁੰਦੀ ਆ ਜਦੋਂ ਬਰਸਾਤਾਂ ਦੇ ਦੇਣ ਆਉਂਦੇ ਨੇ ਫਿਰ ਉਹ ਫਸਲ ਚਾਰ ਬਹੁਤ ਘਟ ਜਾਂਦਾ ਵਾ ਉਹ ਇੰਨੀ ਮਹਿੰਗੀ ਨਹੀਂ ਆ ਉਹ ਤੇ ਹੁਣ ਉਸ ਤਰ੍ਹਾਂ ਹੀ ਆ ਜੇ ਨੀਮਾ ਕੀ ਹਰ ਇੱਕ ਨੂੰ ਭਾਵੇਂ 100 ਰੁਪਏ ਦਈਏ ਤਾਂ ਵੀ ਮਹਿੰਗੀ ਆ ਜੀ ਜੀਵਾਰ ਵਾਸਤੇ ਬਹੁਤੀ ਮਹਿੰਗੀ ਨਹੀਂ ਆ ਵਪਾਰੀ ਤੇ ਹੁਣ ਜੋ ਮਰਜ਼ੀ ਕਹੀ ਜਾਣਗੇ ਜਿਹੜੇ ਆਮ ਲੋਗਾ ਚਾਹ ਵੀ ਦਾ ਵੀ ਛੜਦੀਏ ਵਪਾਰੀ ਵੀ ਛੜਦੀਏ ਆਮ ਜਿਹੜੇ ਕਿਸੇ ਤੁਹਾਡੇ ਕੋਲ ਰੇੜੀਆਂ 'ਤੇ ਲੈ ਕੇ ਜਾਂਦੇ ਦੁਕਾਨਦਾਰ ਲੈ ਕੇ ਜਾਂਦੇ ਘਰਾਂ ਵਾਸਤੇ ਕਿੰਨੀ ਮਿਲਦੀ ਆ ਜੀ ਸਾਡੇ ਕੋਲ ਤਰੀਕ ਕੋਈ ਘਰਾਂ ਵਾਸਤੇ ਖੜਦਾ ਸਾਡੇ ਅਸੀਂ ਦੇਖੇ ਮੰਡੀ 'ਚ ਹੀ ਲਿਉਂਨੇ ਆ ਮੰਡੀ 'ਚ ਹੀ 100 ਰੁਪਏ ਵੀ ਵੇਚੀ ਆ ਤੇ ਅੱਜ ਹੁਣ 40-45 ਰੁਪਏ ਆ ਕੀ ਪਰਤੂਲਾ ਕਿਹਾ ਜਾਵੇ ਕਿ ਸੱਤਿਆਂ ਦੇ ਭਾਦੂ ਨਹੀਂ ਹੋ ਗਏ ਨਹੀਂ ਦੋਨੇ ਨਹੀਂ ਹੋਏ ਉਹ ਆਪਣੇ ਹਿਸਾਬ ਨਾਲ ਜੋ ਮਰਜ਼ੀ ਕੋਈ ਬਣਾ ਲਵੇ 40 ਰੁਪਏ ਰੇਟ ਦਾ ਹੁਣ ਕਾਲੀ ਤੋਰੀ ਕਰੇਲੇ ਦਾ 40 45 ਰੁਪਏ ਇਹਦੋਂ ਪਹਿਲਾਂ 10 15 ਵੀ 5 7 ਰੁਪਏ ਵੀ ਵਿਗਿਆ ਵਾ ਤੇ ਫਿਰ ਬਾਜ਼ਾਰ ਦੇ ਮੁਤਾਬਕ ਤੇ ਚੱਲਣਾ ਹੈ ਉਹਨੇ ਸੋਨਾ ਵੀ ਨਿਕਲਦਾ ਸੀ ਹੁਣ 10 ਨਾ ਜੀ ਨਾਮ ਅਮਨ ਮਰਜ਼ੀ ਕੁਮਾਰ ਜੀ ਜੀ ਕਿਹੜੀ ਕਿਹੜੀ ਸਬਜ਼ੀ ਮੰਗੀ ਹੋਈ ਸਬ지 ਕਰੇਲੇ ਮੰਗੇ ਹੋਇਆ ਤੋਰੀ ਮੰਗੀ ਹੋਈ ਆ ਮਾੜੇ ਮੰਗਾ ਆ ਪਰ ਉਹ ਲੋਕ ਕੁਆਂਟੀਟੀ ਜ਼ਿਆਦਾ ਆਉਂਦੀ ਸੀ ਉਹ ਲੋਕ ਮੰਦਾ ਹੀ ਆ ਉਹਨਾਂ ਫਸਲਾਂ ਘੱਟ ਗਈਆਂ ਮੇਰੇ ਕੋਲ ਬਰਜਾਤਾ ਕਰਕੇ ਨਾ ਜਿੱਦਾਂ ਇੱਕ ਜਿਸਤ ਵਾਲੀ ਸੋਤ ਨਾ ਨਿਕਲਦਾ ਕਰੇਦਾ ਉਹ ਦਸ ਨਾ ਨਿਕਲਦੇ ਇਸ ਕਰੇ ਮੰਗਾ ਹੋਇਆ ਮੰਗੇ ਹੋਰ ਕਰ ਕੋਈ ਨਹੀਂਗਾ ਸਰ ਮਾ